ਸ਼ਲੋਕ। ਥਾਕੇ ਬਹੁ ਬਿਧ ਘਾਲਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ ਅੰਮ੍ਰਿਤ ਰੂਪ ਬਾਣੀ 52 ਅੱਖਰੀ ਜੋ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੀਆਂ ਦੇ ਸਾਰਿਆਂ ਦੁੱਖਾਂ ਕਲੇਸ਼ਾਂ ਨੂੰ ਮੇਟਣ ਵਾਸਤੇ, ਬ੍ਰਹਮ ਗਿਆਨ ਦੀ ਬਖਸ਼ਿਸ਼ ਵਾਸਤੇ ਪੂਰਨ ਬ੍ਰਹਮ ਵਿਦਿਆ ਦੇ ਜਿੰਨੇ ਅੰਗ ਹੈ ਸਾਰੇ ਇਸ ਵਿੱਚ ਕਥਨ ਕੀਤੇ ਹਨ ਸਤਿਗੁਰਾਂ ਨੇ। ਕੱਲ੍ਹ ਮਹਾਰਾਜ ਸਾਹਿਬ ਜੀ ਨੇ ਤੱਤੇ ਅੱਖਰ ਦੁਆਰਾ ਉਪਦੇਸ਼ ਬਖਸ਼ਿਆ ਹੈ, ਅੱਜ ਥੱਥੇ ਦੁਆਰਾ ਮਹਾਰਾਜ ਸਾਹਿਬ ਸਿੱਖਿਆ ਦੇਣ ਲੱਗੇ ਹਨ।
ਸ਼ਲੋਕ। ਥਾਕੇ ਬਹੁ ਬਿਧ ਘਾਲਤੇ।
ਇਹ ਭਾਈ ਬਹੁਤ ਵਿਧੀਆਂ ਦੇ ਅਨੁਸਾਰ ਹੈ, ਕੋਈ ਖੇਤੀਵਾਹ ਕਰਕੇ, ਕੋਈ ਵਪਾਰ ਕਰਕੇ, ਕੋਈ ਦੁਕਾਨ ਕਰਕੇ, ਕੋਈ ਸੌਦਾਗਰੀ ਕਰਕੇ, ਇਉਂ ਬਹੁਤ ਵਿਧੀਆਂ ਪੂਰਵਕ ਘਾਲ ਤੇ ਕਮਾਈਆਂ ਕਰ ਕਰਕੇ ਜੀ ਜੰਤ ਜਿੰਨੇ ਥੱਕ ਚੁੱਕੇ ਹਨ।
ਤ੍ਰਿਪਤ ਨਾ ਤ੍ਰਿਸ਼ਨਾ ਲਾਥ।
ਜਿੰਨੀ ਇੱਕ ਇੱਛਾ ਹੈ ਮਾਇਆ ਓਨੀ ਨਹੀਂ ਪ੍ਰਾਪਤ ਹੁੰਦੀ ਅਤੇ ਤ੍ਰਿਪਤ ਨਹੀਂ ਹੁੰਦੀ। ਜਿੰਨੀ ਪਹਿਲਾਂ ਵਾਸ਼ਨਾ ਹੁੰਦੀ ਹੈ ਓਨੀ ਜਦੋਂ ਪ੍ਰਾਪਤ ਹੋ ਜਾਵੇ ਫਿਰ ਵੀ ਉਹਦੇ 'ਚ ਤ੍ਰਿਪਤੀ ਨਹੀਂ ਆਉਂਦੀ। ਫਿਰ ਤ੍ਰਿਸ਼ਨਾ ਜਦੋਂ ਬਹੁਤੀ ਕੋਟ ਜੋਰੇ ਲਾਖ ਕਰੋਰੇ ਮਨ ਨਾ ਹੋਰੇ, ਪਰੇ ਪਰੇ ਕੋ ਲੁਝੀ ਹੈ, ਤ੍ਰਿਪਤੀ ਨਹੀਂ ਆਉਂਦੀ ਤ੍ਰਿਸ਼ਨਾਲੂ ਪੁਰਖ ਨੂੰ ਤੇ ਤ੍ਰਿਸ਼ਨਾ ਨਿਵਰਤ ਨਹੀਂ ਹੁੰਦੀ ਪੂਰੀ, ਭਾਵੇਂ ਕੋਟ ਜੋੜੇ ਲਾਖ ਕਰੋੜੇ ਪਰੇ ਪਰੇ ਕੋ ਲੁਝੀ ਹੈ ਹਾਲਤ ਰਹਿੰਦੀ ਹੈ। ਨਾ ਰਜਦਾ ਮਨ ਤੇ ਨਾ ਤ੍ਰਿਸ਼ਨਾ ਲਹਿੰਦੀ ਹੈ, ਨਿਵਰਤ ਹੁੰਦੀ ਹੈ।
ਸੰਚ ਸੰਚ ਸਾਕਤ ਮੂਏ।
ਇਕੱਤਰ ਕਰ ਕਰਕੇ ਸਾਕਤ ਪੁਰਖ ਜਿਹੜੇ ਇਸ ਮਾਇਆ ਨੂੰ ਦੇਖ ਲਓ, 40 ਗੰਜ ਜੋੜੇ ਨੇ ਰੱਖਿਓ ਈਮਾਨ, 40 ਗੰਜ ਕਾਰੂ ਨੇ ਹਾਰੂਨ ਜੋੜੇ ਸਨ, 45 ਗੰਜ ਕਾਰੂਨ ਜੋੜਨਾ ਕੀਤੇ, ਉਹਨੇ ਤੇ ਕਬਰਾਂ ਪੱਟ ਮਗਾਈਆਂ ਕੀਤੇ ਜਮ ਕੇ ਮਾਲ, ਕਬਰਾਂ ਚੋਂ ਪੱਟ ਪੱਟ ਕੇ ਵੀ ਮੁਰਦਿਆਂ ਦੇ ਮੂੰਹਾਂ ਚੋਂ ਰੁਪਏ ਕੱਢ ਲਏ ਸਨ ਕਾਰੂ ਬਾਦਸ਼ਾਹ ਨੇ। ਇਸ ਪ੍ਰਕਾਰ ਸੰਚ ਇਕੱਤਰ ਕਰਕੇ ਇਕੱਠੀ ਕਰ ਕਰਕੇ ਸਾਕਤ ਸ਼ਕਤੀ ਦੇ ਉਪਾਸਕ ਲੋਕ ਜਿਹੜੇ ਕਠੋਰ ਚਿੱਤੇ ਮਰ ਗਏ ਹਨ।
ਨਾਨਕ ਮਾਇਆ ਨਾ ਸਾਥ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਹੜੀ ਮਾਇਆ ਹੈ ਇਹ ਸਾਥ ਨਹੀਂ ਜਾਂਦੀ ਕਿਸੇ ਦੇ।
ਪੌੜੀ। ਥੱਥਾ ਥਿਰ ਕੋ ਨਹੀਂ।
ਥੱਥੇ ਅੱਖਰ ਦੁਆਰਾ ਹਜ਼ੂਰ ਫਰਮਾਉਂਦੇ ਕੋਈ ਸਥਿਤ ਰਹਿਣ ਵਾਲਾ ਨਹੀਂ ਹੈ ਸੰਸਾਰ ਦੇ ਵਿੱਚ।
ਕਾਏ ਪਸਾਰੋ ਪਾਵ।
ਇਸ ਵਾਸਤੇ ਭਾਈ ਪੈਰ ਪਸਾਰਦੇ ਹੋ, ਕਿਉਂ ਬਾਹਲੀ ਫਲਾਵਟ 'ਚ ਪੈਂਦੇ ਹੋ?
ਅਨਕ ਬੰਚ ਬਲ ਛਲ ਕਰਹੁ।
ਅਨੇਕਾਂ ਬੰਚ ਠੱਗੀਆਂ ਮਾਰ ਮਾਰ ਕੇ, ਬਲ ਫਰੇਬ ਕਰਕੇ ਛਲ ਕਰਦੇ ਰਹਿੰਦੇ ਹੋ। ਬੰਚ ਸ਼ਬਦ ਦਮਦਮੇ ਸਾਹਿਬ ਵਿੱਚ ਵੀ ਬੰਚੀ ਸ਼ਬਦ ਆਇਆ ਹੈ ਅਤੇ ਕਰਤਾਰਪੁਰ ਸਾਹਿਬ 'ਚ ਵੀ ਬੰਚੀ ਸ਼ਬਦ ਆਇਆ ਹੈ। ਜਿਹੜੀਆਂ ਪ੍ਰਚਲਿਤ ਬੀੜਾਂ ਉਹਨਾਂ 'ਚ ਬੰਚ ਸ਼ਬਦ ਆਉਂਦਾ ਬਹੁਤ ਥਾਈਂ। ਉਂਝ ਬੰਚ ਸ਼ਬਦ ਦਮਦਮੇ ਤੇ ਕਰਤਾਰਪੁਰ ਵਾਲੀ 'ਚ ਗੁਰੂ ਸਾਹਿਬ ਨੇ ਇਹੋ ਵਰਤਿਆ ਹੈ, ਇਸ ਕਰਕੇ ਬੰਚ ਸ਼ਬਦ ਹੀ ਮੁੱਖ ਸਮਝਣਾ। ਅਨਕ ਬੰਚ ਬਲ ਛਲ ਕਰੋ, ਅਨੇਕਾਂ ਬੰਚ ਠੱਗੀਆਂ ਕਰੋ, ਬਲ ਕਰੋ, ਕਿਸੇ ਨਾਲ ਜ਼ੋਰ ਕਰਕੇ ਖੋਹ ਲੈਣਾ, ਕਿਸੇ ਨਾਲ ਬਲ ਪਾ ਕੇ ਛਲ ਕਰ ਲੈਣਾ, ਇਸ ਪ੍ਰਕਾਰ ਜੇ ਕਰੋ। ਬੰਚ ਪਾਠ ਜਿੱਥੇ ਹੁੰਦਾ ਹੈ ਉੱਥੇ ਬੰਚ ਨਾਲ ਇੱਛਾ ਦਾ ਹੈ। ਅਨੇਕ ਪ੍ਰਕਾਰ ਦੀਆਂ ਬਾਂਛਾ ਕਰਕੇ, ਇੱਛਾ ਕਰਕੇ ਕਿਸੇ ਨੂੰ ਬਲ ਧੱਕੇ ਨਾਲ ਖੋਹ ਲੈਂਦੇ ਹੋ, ਕਿਸੇ ਨੂੰ ਜ਼ੋਰ ਜ਼ੋਰ, ਕਿਸੇ ਨੂੰ ਹੱਥ ਜੋੜ ਜੋੜ ਕੇ, ਕਿਸੇ ਦੇ ਅੱਗੇ ਜ਼ੋਰ ਦਿਖਾ ਦਿਖਾ ਕੇ ਇਉਂ ਧਨ ਇਕੱਤਰ ਕਰਦੇ ਹੋ, ਬਲ ਫਰੇਬ ਕਰਦੇ ਹੋ, ਛਲ ਕਰਦੇ ਹੋ ਅਨੇਕ ਪ੍ਰਕਾਰ ਦੇ।
ਮਾਇਆ ਏਕ ਉਪਾਵ।
ਇਹ ਸਾਰਾ ਉਪਾਅ ਇੱਕ ਮਾਇਆ ਵਾਸਤੇ ਹੀ ਹੈ ਤੁਹਾਡਾ ਜਿਤਨਾ ਕਰ ਰਹੇ ਹੋ।
ਥੈਲੀ ਸੰਚਹੁ ਸ਼ਰਮ ਕਰਹੁ।
ਜੇ ਕਰਕੇ ਭਾਈ ਭਲਾ ਦੀ ਥੈਲੀ 500 ਦੀ ਬਣਾ ਲਈ ਅਤੇ ਇਸ ਪ੍ਰਕਾਰ ਫਿਰ ਥੈਲੀਆਂ ਇਕੱਠੀਆਂ ਕਰਕੇ ਲੱਖਾਂ ਰੁਪਏ ਕਰ ਲਏ, ਸੰਚੋ ਇਕੱਤਰ ਕਰ ਕਰਕੇ ਸਰਮ ਥਕਾਵਟਾਂ ਕਰਦੇ ਹੋ, ਬਹੁਤ ਸਾਰੇ ਥੱਕ ਜਾਂਦੇ ਹੋ, ਯਤਨ ਕਰਦੇ ਰਹਿੰਦੇ ਹੋ।
ਥਾਕ ਪਰਹੁ ਗਾਵਾਰ।
ਫਿਰ ਬਸਮਝ ਪੁਰਖੋ ਥੱਕ ਪਾਓਗੇ, ਪਦਾਰਥ ਨਾਲ ਨਹੀਂ ਜਾਵੇਗਾ ਅੰਤ ਨੂੰ।
ਮਨ ਕੈ ਕਾਮ ਨਾ ਆਵਈ।
ਇਸ ਮਨ ਦੇ ਜੀਵ ਦੇ ਜਦੋਂ ਪਰਲੋਕ ਨੂੰ ਜਾਣ ਲੱਗਾ, ਇਹ ਕੰਮ ਨਹੀਂ ਪਦਾਰਥ ਆਵੇਗਾ।
ਅੰਤੇ ਅਵਸਰ ਬਾਰ।
ਜਦੋਂ ਅੰਤ ਦਾ ਅਵਸਰ ਦਿਨ ਹੋਇਆ, ਬਾਹਰ ਵੇਲਾ, ਜਦੋਂ ਅੰਤ ਦੇ ਵੇਲੇ ਦਾ ਦਿਨ ਆ ਗਿਆ, ਅੰਤ ਦੀ ਵਾਰੀ ਵੇਲੇ ਉਹ ਦਿਨ ਆਇਆ ਜਿਹੜਾ ਅਖੀਰ ਦਾ, ਓੜਕ ਆਇਆ ਤਨ ਸਾਹਿਆ ਬਣਜਾਰਿਆ ਮਿੱਤਰਾ। ਜਦੋਂ ਸਾਹਾਂ ਦੇ ਓੜਕ ਵਾਲਾ ਦਿਨ ਆ ਗਿਆ, ਇਸ ਮਨੁੱਖਾ ਜਨਮ ਦੀ ਵਾਰੀ ਦਾ ਜਦੋਂ ਅੰਤ ਆ ਗਿਆ, ਉਸ ਅਵਸਰ ਵੇਲੇ ਕੋਈ ਇਸ ਜੀਵ ਦੇ ਮਨ ਦੇ ਕੰਮ ਨਹੀਂ ਆਵੇਗਾ।
ਥਿਤ ਪਾਵਹੁ ਗੋਬਿੰਦ ਭਜਹੁ।
ਤੁਹਾਨੂੰ ਚਾਹੀਦਾ ਹੈ ਜੇ ਸਥਿਤੀ ਪਾਉਣਾ ਚਾਹੁੰਦੇ ਹੋ ਤਾਂ ਗੋਬਿੰਦ ਪਰਮੇਸ਼ਰ ਦਾ Simran ਭਜਨ ਕਰੋ।
ਸੰਤ ਹੈ ਕੀ ਸਿੱਖ ਲੇਹੁ।
ਇਹ ਸਾਧ ਚਿੱਤ ਜਿਨ੍ਹਾਂ ਨੂੰ ਸਾਸ ਗਰਾਸ ਨਹੀਂ ਵਿਸਰਦਾ, ਉਹਨਾਂ ਬਜ਼ੁਰਗਾਂ ਦੀ ਸਿੱਖਿਆ ਲੈਣਾ ਕਰੋ।
ਪ੍ਰੀਤ ਕਰਹੁ ਸਦ ਏਕ ਸਿਉ।
ਸਦਾ ਵਾਸਤੇ ਇੱਕ ਪਰਮੇਸ਼ਰ ਦੇ ਨਾਲ ਹੀ ਭਾਈ ਪ੍ਰੀਤੀ ਕਰਨਾ ਕਰੋ।
ਇਆ ਸਾਚਾ ਅਸਨੇਹੁ।
ਇਹ ਸੱਚਾ ਪ੍ਰੇਮ ਹੈ ਤੁਹਾਡਾ, ਲੋਕ ਪਰਲੋਕ 'ਚ ਨਿਭੇਗਾ। ਮਹਾਰਾਜ ਦੇ ਨਾਲ ਪ੍ਰੇਮ ਕੀਤਾ ਹੋਇਆ, ਹੋਰ ਝੂਠੇ ਪ੍ਰੇਮ ਇੱਥੇ ਛੱਡ ਜਾਣਗੇ ਸਭ ਤੁਹਾਨੂੰ।
ਕਾਰਨ ਕਰਨ ਕਰਾਵਨੋ।
ਉਹ ਪਰਮੇਸ਼ਰ ਸਾਰਿਆਂ ਕਾਰਜਾਂ ਦੇ ਕਰਨ ਵਾਲਾ ਹੈ। ਜਿੰਨੇ ਕਾਰਨ ਮੰਨੇ ਹੈ ਦੁਨੀਆ ਦੇ ਅੰਦਰ, ਕਿਸੇ ਨੂੰ ਪਰਮਾਣੂ ਮੰਨੇ ਹੈ, ਕਿਸੇ ਨੇ ਪੰਜ ਤੱਤ ਮੰਨੇ ਹੈ, ਕਿਸੇ ਨੇ ਸੂਖਮ ਤੱਤ ਮੰਨੇ ਹੈ, ਕਿਸੇ ਨੇ ਕਾਲ ਮੰਨਿਆ ਹੈ, ਕਿਸੇ ਨੇ ਕਰਮ ਮੰਨੇ ਹਨ। ਉਹ ਸਾਰਿਆਂ ਕਾਰਜਾਂ ਦੇ ਕਰਨ ਕਰਾਉਣ ਵਾਲਾ ਆਪ ਹੈ।
ਸਭ ਬਿਧ ਏਕੈ ਹਾਥ।
ਸਾਰੀ ਵਿਧੀ ਉਸ ਇੱਕ ਪਰਮੇਸ਼ਰ ਸੁਤੰਤਰ ਹੈ, ਉਹ ਅਧੀਨ ਨਹੀਂ ਕਰਮਾਂ ਦੇ ਜਾਲ ਦੇ, ਇੱਕ ਦੇ ਹੱਥ ਹੈ ਸਾਰੀ ਵਿਧੀ ਜਿਤਨੀ ਤਰੀਕੇ ਹੈ।
ਜਿਤ ਜਿਤ ਲਾਵਹੁ ਤਿਤ ਤਿਤ ਲਗਹਿ।
ਉਸ ਦੇ ਸਨਮੁਖ ਚਿੱਤ ਨੂੰ ਜੋੜ ਕੇ ਇਸ ਪ੍ਰਕਾਰ ਕਹੋ ਕਿ ਹੇ ਅੰਤਰਯਾਮੀ, ਜਿਸ ਜਿਸ ਪਾਸੇ ਸਾਨੂੰ ਜੇ ਸੁਭ ਚਿਤਵਣੀ 'ਚ ਪ੍ਰੇਰ ਕੇ ਲਾਓ ਤਾਂ ਅਸੀਂ ਸੁਭ ਚਿਤਵਣੀ 'ਚ ਉਸ ਉਸ ਪਾਸੇ ਲੱਗ ਜਾਂਦੇ ਹਾਂ।
ਨਾਨਕ ਜੰਤ ਅਨਾਥ।
ਅਸੀਂ ਮਹਾਰਾਜ ਜੰਤ ਅਨਾਥ ਯਤੀਮ ਹਾਂ, ਅਸੀਂ ਪਰਾਧੀਨ ਹਾਂ। ਸੱਚੇ ਪਾਤਸ਼ਾਹ, ਅਵਿਦਿਆ ਦੇ ਨਾਲ ਸਾਨੂੰ ਅਲਪੱਗ ਬਣਾ ਛੱਡਿਆ ਹੈ। ਇਸ ਪ੍ਰਕਾਰ ਦੀ ਹਾਲਤ ਹੈ ਸੱਚੇ ਪਾਤਸ਼ਾਹ, ਅਸੀਂ ਅਨਾਥ ਹੋ ਰਹੇ ਹਾਂ, ਸਾਡਾ ਕੋਈ ਸੁਆਮੀ ਨਹੀਂ ਆਪ ਤੋਂ ਬਿਨਾਂ।
ਸ਼ਲੋਕ ਦਾਸਹਿ ਏਕ ਨਿਹਾਰਿਆ।
ਸਤਿਗੁਰੂ ਜੀ ਹੁਣ ਵਾਹਿਗੁਰੂ ਦੇ ਪਿਆਰਿਆਂ ਦਾ ਭਰੋਸਾ ਦੱਸਦੇ ਹਨ ਇਸ ਸ਼ਬਦ ਵਿੱਚ। ਕਹਿੰਦੇ ਜੋ ਸਤਿਗੁਰਾਂ ਦੇ ਦਾਸ ਹੈ ਪਰਮੇਸ਼ਰ ਦੇ, ਉਹਨਾਂ ਨੇ ਇੱਕ ਅਦਵੈਤ ਰੂਪ ਪਰਮੇਸ਼ਰ ਨੂੰ ਵੇਖਣਾ ਕੀਤਾ ਹੈ।
ਸਭ ਕਛ ਦੇਵਨਹਾਰ।
ਉਹ ਜਾਣਦੇ ਆ ਸਾਰਿਆਂ ਨੂੰ, ਜਾਨ ਕੋ ਦੇਤ, ਅਜਾਨ ਕੋ ਦੇਤ, ਜ਼ਮੀਨ ਕੋ ਦੇਤ, ਜਮਾਨ ਕੋ ਦੇ ਹੈ, ਸਭ ਕੁਝ ਸਾਰਿਆਂ ਨੂੰ ਦੇਣ ਵਾਲਾ ਉਹੀ ਪਰਮੇਸ਼ਰ ਹੈ।
ਸਾਸ ਸਾਸ ਸਿਮਰਤ ਰਹੈ।
ਆਉਂਦੇ ਜਾਂਦੇ ਸਵਾਸ ਦਾ ਜੋ ਸਵਾਸ ਰੂਪ ਬ੍ਰਹਮ ਹੈ, ਉਹ ਸਾਹਾਂ ਦੇ ਸਾਹ ਰੂਪ ਪਰਮੇਸ਼ਰ ਨੂੰ ਆਉਂਦੇ ਜਾਂਦੇ ਸਵਾਸ ਪਰ ਸਵਾਸ ਨਾਲ ਸਿਮਰਦੇ ਰਹਿੰਦੇ ਹਨ।
ਨਾਨਕ ਦਰਸ ਆਧਾਰ।
ਉਹਨਾਂ ਨੂੰ ਮਹਾਰਾਜ ਦੇ ਦਰਸ਼ਨ ਦਾ ਆਸਰਾ ਹੈ, ਗੁਰੂ ਸਾਹਿਬ ਜੀ ਕਹਿੰਦੇ ਹਨ।
ਪੌੜੀ ਦੱਦਾ ਦਾਤਾ ਏਕ ਹੈ।
ਪੌੜੀ 'ਚ ਸ਼ਲੋਕ ਦਾ ਹੀ ਟੀਕਾ ਕਰਦੇ ਹੋ ਉਚਾਰਦੇ ਕਿ ਦੱਦੇ ਅੱਖਰ ਦੁਆਰਾ ਕਹਿੰਦੇ ਆ ਦਾਤਾਂ ਦੇ ਦੇਣ ਵਾਲਾ ਵੱਡਾ ਦਾਤਾ ਤਿਲ ਨਾ ਤੁਮਾ ਇੱਕੋ ਪਰਮੇਸ਼ਰ ਹੀ ਹੈ, ਸਭਨਾ ਜੀਆਂ ਕਾ ਇੱਕੋ ਦਾਤਾ, ਸੋ ਮੈਂ ਵਿਸਰ ਨਾ ਜਾਈ, ਹੋਰ ਸਭ ਮੰਗਤੇ ਹਨ।
ਸਭ ਕਉ ਦੇਵਨਹਾਰ।
ਸਾਰਿਆਂ ਤੋਂ ਹੀ ਉਹ ਦਾਤ ਦੇਣ ਵਾਲਾ ਹੈ ਪਰਮੇਸ਼ਰ।
ਦੇਂਦੇ ਟੂਟ ਨਾ ਆਵਈ।
ਉਸ ਵਾਹਿਗੁਰੂ ਦੇ ਦਾਤ ਦਿੰਦਿਆਂ ਹੋਇਆਂ ਤੋਟ ਘਾਟਾ ਨਹੀਂ ਕਿਸੇ ਪ੍ਰਕਾਰ ਦਾ ਉਹਦੇ ਖਜ਼ਾਨੇ 'ਚ ਆਉਂਦਾ।
ਅਗਣਤ ਭਰੇ ਭੰਡਾਰ।
ਉਸ ਦੇ ਭੰਡਾਰੇ ਬ੍ਰਹਮੰਡ ਖੰਡ ਜਿੰਨੇ ਸਾਰਿਆਂ ਵਿੱਚ ਮਹਾਰਾਜ ਸਾਹਿਬ ਜੀ ਨੇ ਸਭ ਦਾ ਪਹਿਲੋਂ ਦੇ ਤਾਂ ਰਿਜ਼ਕ ਸੰਬਾਹਾ, ਪਿੱਛੋਂ ਦੇ ਤਾਂ ਜੰਤੋ ਪਾਹਾ, ਅਨੇਕਾਂ ਭੰਡਾਰੇ ਭਰੇ ਹੋਏ ਹਨ।
ਅਗਣਤ ਭਰੇ ਭੰਡਾਰ।
ਗਿਣਤੀ ਤੋਂ ਰਹਿਤ ਭਗਤਾਂ ਦੇ ਹਿਰਦੇ ਗੁਣਾਂ ਰੂਪ ਦੇ ਰੂਪੀ ਪਦਾਰਥ ਨਾਲ ਭੰਡਾਰੇ ਭਰੇ ਹੋਏ ਹਨ।
ਦੈਨਹਾਰ ਸਦ ਜੀਵਨ ਹਾਰਾ।
ਉਹ ਦੇਣ ਵਾਲਾ ਦਾਤ ਦੇ ਤਾਈਂ ਸਦਾ ਜਿਉਣ ਵਾਲਾ ਹੈ, ਉਹ ਸਦਾ ਚੇਤਨ ਸਰੂਪ ਹੈ, ਮਰਨ ਵਾਲਾ ਨਹੀਂ ਹੈ।
ਮਨ ਮੂਰਖ ਕਿਉ ਤਾਹੇ ਵਿਸਾਰਾ।
ਹੇ ਮੂਰਖ ਮਨਾ, ਉਸ ਵਾਹਿਗੁਰੂ ਨੂੰ ਤੂੰ ਕਿਉਂ ਭੁਲਾ ਛੱਡਿਆ ਹੈ?
ਦੋਸ ਨਹੀਂ ਕਾਹੂ ਕਉ ਮੀਤਾ।
ਹੇ ਮਿੱਤਰੋ, ਇਹ ਦੋਸ਼ ਕਿਸੇ ਨੂੰ ਦੇਣਾ ਯੋਗ ਨਹੀਂ, ਹਜ਼ੂਰ ਫਰਮਾਉਂਦੇ ਹਨ।
ਮਾਇਆ ਮੋਹ ਬੰਧ ਪ੍ਰਭ ਕੀਤਾ।
ਇਹ ਮਾਇਆ ਦਾ ਮੋਹ ਹੀ ਇਹੋ ਜਿਹਾ ਕੀਤਾ, ਇਸ ਨੂੰ ਬੰਧ ਪਾ ਲਿਆ ਸਾਰਿਆਂ ਦੇ ਤਾਈਂ, ਕਿਉਂਕਿ ਆਪ ਦਾ ਨਿਯਮ ਮਮ ਮਾਇਆ ਦ੍ਰਤਿਆ, ਮੇਰੀ ਮਾਇਆ ਬੜੀ ਦੁਸਤਰ ਕਠਨਾ ਹੈ, ਉਹ ਕਿਹਾ ਭਗਵਾਨ ਨੇ। ਇਸ ਕਰਕੇ ਇਹ ਇਸ ਦੇ ਤਾਈਂ ਮਹਾਰਾਜ ਮਾਇਆ ਜਿਹੜੀ ਹੈ ਇਹਨੂੰ ਆਪਦੀ ਨੂੰ ਆਪ ਹੀ ਸਾਂਭੋ, ਵਾਧੇ ਆਪ ਬਚਨੀ। ਤੁਹਾਡੇ ਬਚਨ ਹੈ ਕਿ ਮੇਰੀ ਮਾਇਆ ਬੜੀ ਦੁਸਤਰ ਹੈ ਕਠਨ ਤਰਨੀ, ਇਹਨਾਂ ਬਚਨਾਂ ਕਰਕੇ ਕਿਸੇ ਤੋਂ ਤਰਿਆ ਨਹੀਂ ਜਾਂਦਾ ਇਸ ਮਾਇਆ ਤੋਂ। ਆਪ ਕਿਰਪਾ ਕਰੋ ਸੱਚੇ ਪਾਤਸ਼ਾਹ।
ਮਾਇਆ ਮੋਹ ਬੰਧ ਪ੍ਰਭ ਕੀਤਾ।
ਇਹ ਮਾਇਆ ਦਾ ਜਿਹੜਾ ਮੋਹ ਹੈ, ਬੰਧਨ ਆਪ ਹੀ ਪ੍ਰਭੂ ਤਾਂ ਪਾਤਾ ਹੈ ਵੀ ਮੇਰੀ ਮਾਇਆ ਨੂੰ ਕੋਈ ਤਰ ਨਹੀਂ ਸਕਦਾ। ਇਉਂ ਜਿਨ੍ਹਾਂ ਤੇ ਕਿਰਪਾ ਕਰੇ, ਭਾਵ ਭਗਤੀ ਬਖਸ਼ੇ, ਉਹ ਉਦਰ ਸਕਦੇ ਹੈ, ਬਾਕੀ ਸਾਰੇ ਮੋਹ ਦੇ ਮੋਹ ਵੱਜ ਜਾਂਦੇ ਹੈ। ਇਹ ਆਪ ਹੀ ਤਾਂ ਜਗਤ ਨੂੰ ਪਰਖਣ ਵਾਸਤੇ ਵੀ ਵੇਖੀਏ ਮੇਰੇ ਵੱਲ ਆਉਂਦੇ ਕਿ ਇਹਦੇ ਵਿੱਚ ਜੁੜਦੇ ਹੈ, ਇਹ ਬੰਧਨ ਬਣਾ ਛੱਡਿਆ ਹੈ।
ਦਰਦ ਨਿਵਾਰਹਿ ਜਾ ਕੇ ਆਪੇ।
ਆਪ ਹੀ ਮਹਾਰਾਜ ਇਲਾਜ ਕਰਨ ਵਾਲਾ ਹੈ। ਫਿਰ ਜਿੱਥੇ ਤਾਂ ਇਹ ਵਿਆਹ ਲਾਈ ਹੋਈ ਹੈ, ਜਿਨ੍ਹਾਂ ਦੇ ਵਿਦਿਆ ਦੀਆਂ ਦਰਦਾਂ ਪੀੜਾਂ ਆਪ ਹੀ ਸੱਚੇ ਪਾਤਸ਼ਾਹ ਮੇਟ ਦਿੰਦੇ ਹੋ।
ਨਾਨਕ ਤੇ ਤੇ ਗੁਰਮੁਖ ਧਰਾਪੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਤੇ ਤੇ ਉਹ ਮਹਾਂਪੁਰਖ ਧਰਾਪੇ ਤ੍ਰਿਪਤ ਹੋਏ ਰੱਜੇ ਆ ਪਦਾਰਥਾਂ ਨੂੰ ਪਾ ਕੇ, ਅਤੇ ਉਹਨਾਂ ਦੀ ਤ੍ਰਿਸ਼ਨਾ ਮਿਟੀ ਹੈ। ਉਹ ਤਾਂ ਗਰੀਬੀ 'ਚ ਵੀ ਇੰਨੇ ਖੁਸ਼ ਹੋਏ। ਬਸਦਾ ਟੂਟੀ ਝੁੰਪੜੀ ਚੀਰ ਸਭ ਛਿੰਨਾ, ਜਾਤ ਨ ਪਤਨ ਆਦਰੋ ਧਿਆਨ ਪਰਮਿੰਨਾ, ਮਿੱਤਰ ਨ ਇਖਤਾ ਰੂਪ ਹਿਨ ਕੋਈ ਸਾਗ ਨ ਸਿੰਨਾ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ, ਤੁਸ ਕੀ ਧੂੜ ਮਨ ਉਤਰੇ ਪ੍ਰਭ ਹੋਇ ਸੋ ਪ੍ਰਸੰਨਾ। ਉਹ ਟੁੱਟੀਆਂ ਹੀ ਛਪਰੀਆਂ 'ਚ ਰਹਿ ਕੇ ਵੀ ਰੱਜੇ ਹੋਏ ਹਨ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਤ੍ਰਿਸ਼ਨਾ ਨਹੀਂ ਨਾਸ਼ ਕਰਦੀ। ਇਉਂ ਗੁਰਮੁਖ ਰੱਜੇ ਹਨ ਜਿਨ੍ਹਾਂ 'ਤੇ ਆਪ ਨੇ ਕਿਰਪਾ ਦ੍ਰਿਸ਼ਟੀ ਕਰਕੇ ਪੀੜਾ ਅਵਿਦਿਆ ਦੀਆਂ ਮੇਟ ਦਿੱਤੀਆਂ ਹਨ।
ਸ਼ਲੋਕ। ਧਰ ਜੀਅਰੇ ਇਕ ਟੇਕ ਤੂੰ,
ਹਜ਼ੂਰ ਫਰਮਾਉਂਦੇ ਨੇ, ਹੇ ਜੀਵ, ਤੂੰ ਇੱਕ ਪਰਮੇਸ਼ਰ ਦੀ ਓਟ ਹਿਰਦੇ 'ਚ ਰੱਖਣਾ ਕਰ।
ਲਾਹੇ ਬਿਡਾਨੀ ਆਸ।
ਜਿਹੜੀ ਬਗਾਨੀ ਕਿਸੇ ਦੇਵੀ ਦੇਵਤੇ ਕੋ ਹੰਨੇ ਦੀ, ਕੋ ਬੰਨੇ ਦੀ, ਕੋ ਪਹਾੜਾਂ ਵਾਲੀ ਦੀ ਰੱਖਦਾ ਹੈ, ਇਹ ਸਾਰੀ ਬਗਾਨੀ ਆਸ ਲਾਹ ਦੇ ਅੰਦਰੋਂ।
ਨਾਨਕ ਨਾਮ ਧਿਆਈਐ,
ਇੱਕ ਪਰਮੇਸ਼ਰ ਦੇ ਨਾਮ ਨੂੰ ਸਤਿਗੁਰੂ ਸਾਹਿਬ ਜੀ ਕਹਿੰਦੇ ਧਿਆਉਣਾ ਕਰੀਏ।
ਕਾਰਜ ਆਵੈ ਰਾਸ।
ਸਾਹਮਣੇ ਬੈਠੇ ਕੀ ਗੱਲ ਐ ਕਰਦਾ? ਕਾਰਜ ਆਵੈ ਰਾਸ, ਤੇਰੇ ਕਾਰਜ ਸਾਰੇ ਰਾਸ ਸਚਾਈ ਚ ਆ ਜਾਣਗੇ।
ਪੌੜੀ। ਧੱਦਾ ਧਾਵਤ ਤਉ ਮਿਟੈ,
ਧੱਦੇ ਅੱਖਰ ਦੁਆਰਾ ਕਹਿੰਦੇ ਜਿਹੜਾ ਮਨ ਧਾਉਂਦਾ ਫਿਰਦਾ, ਵਾਸ਼ਨਾ ਕਰਕੇ ਦੌੜਦਾ ਰਹਿੰਦਾ ਹੈ, ਦੌੜ ਇਹਦੀ ਐਡੀ ਤੇਜ਼ ਮੰਨੀ ਹੋਈ ਹੈ, ਕਹਿੰਦੇ ਆ ਗੋਲੀ ਇੱਕ ਗਿਣਦਿਆਂ ਹੋਇਆ ਨਿਸ਼ਾਨੇ ਤੇ ਜਾ ਵੱਜਦੀ ਹੈ, ਅਤੇ ਇਹਦੇ ਨਾਲੋਂ ਤੇਜ਼ ਸਾਧ ਸੰਗਤ ਜੀ ਅੱਖ ਦੀ ਨਿਗਾਹ ਜਿਹੜੀ ਜਿੱਥੇ ਜਾਣੀ ਹੁੰਦੀ ਜਦੋਂ ਖੁੱਲ੍ਹਦੀ ਹੈ, ਉਹ ਮਿੰਟ ਸਕਿੰਟ ਦੇ ਵਿੱਚ ਕਾਫੀ ਜਿੱਥੋਂ ਤੱਕ ਨਿਗਾਹ ਪੈਂਦੀ ਉੱਥੋਂ ਤੱਕ ਨਿਗਾਹ ਚਲੀ ਜਾਂਦੀ ਹੈ। ਨਿਗਾਹ ਨਾਲੋਂ ਸਾਧ ਸੰਗਤ ਜੀ ਤੇਜ਼ ਚੱਲਣ ਵਾਲੀਆਂ ਸੂਰਜ ਦੀਆਂ ਕਿਰਨਾਂ ਮੰਨੀਏ। ਸੂਰਜ ਦੀਆਂ ਕਿਰਨਾਂ ਜਿਹੜੀਆਂ ਹਨਗੀਆਂ, ਇਹ ਇੱਕ ਸਕਿੰਟ ਦੇ ਅੰਦਰ 5000 ਮੀਲ ਤੱਕ ਕਿਰਨ ਚਾਨਣ ਕਰਦੀ, ਇੱਕਦਮ ਜੋ ਚੜ੍ਹਦਾ ਸੂਰਜ, ਐਡੀ ਤੇਜ਼ ਸੂਰਜ ਦੀ ਕਿਰਨ ਹੈ ਤੇ ਮਨ ਇਦੋਂ ਵੀ ਬਹੁਤ ਦੌੜਦਾ ਹੈ। ਮਨ ਦੀ ਦੌੜ ਵੀ ਸੂਰਜ ਦੀਆਂ ਕਿਰਨਾਂ ਨਾਲੋਂ ਵੀ ਤੇਜ਼ ਹੈ। ਸੋ ਹਜ਼ੂਰ ਫਰਮਾਉਂਦੇ ਹਨ, ਇਹ ਜਿਹੜੀ ਧੌਣੀ ਹੈ ਮਨ ਦੀ,
ਧੱਦਾ ਧਾਵਤ ਤਉ ਮਿਟੈ,
ਧੱਦੇ ਅੱਖਰ ਦੁਆਰਾ ਕਹਿੰਦੇ ਧੌਣਾ ਮਨ ਦਾ ਤਾਂ ਮਿਟੇਗਾ। ਇਹ ਦੌੜ ਹੈ ਜਿਹੜੀ ਇਸ ਦੀ ਅਨੇਕ ਪ੍ਰਕਾਰ ਦੇ ਪਦਾਰਥਾਂ ਦੀ।
ਸੰਤ ਸੰਗ ਹੋਏ ਬਾਸ।
ਜੇ ਸੰਤਾਂ ਮਹਾਂਪੁਰਖਾਂ ਦੀ ਸੰਗਤ 'ਚ ਇਸ ਦਾ ਵਾਸਾ ਹੋ ਜਾਵੇ, ਟਿਕਾ ਹੋਵੇ, ਉਹ ਜਿਹਾ ਜੀਵਨ ਬਣ ਜਾਵੇ ਇਸ ਦਾ ਉਲਟ ਕੇ।
ਧੁਰ ਤੇ ਕਿਰਪਾ ਕਰੋ ਆਪ,
ਵਾਹਿਗੁਰੂ ਅੱਗੇ ਅਰਦਾਸ ਕਰੀਏ, ਹੇ ਮਹਾਰਾਜ ਧੁਰ ਆਦਿ ਤੋਂ ਜਿਨ੍ਹਾਂ ਦੇ ਉੱਤੇ ਆਪ ਕਿਰਪਾ ਦ੍ਰਿਸ਼ਟੀ ਕਰਦੇ ਹੋ,
ਤਉ ਹੋਏ ਮਨਹਿ ਪਰਗਾਸ।
ਆਪ ਤੋਂ ਜੇ ਕਿਰਪਾ ਦ੍ਰਿਸ਼ਟੀ ਕਰਦੇ ਹੋ ਤਾਂ ਸਾਡੇ ਮਨਾਂ 'ਚ ਮਹਾਰਾਜ ਆਪਦੇ ਗਿਆਨ ਦਾ ਪ੍ਰਕਾਸ਼ ਹੋਵੇ।
ਧਨ ਸਾਚਾ ਤੇਊ ਸਚ ਸਾਹਾ,
ਉਹਨਾਂ ਕੋਲੇ ਨਾਮ ਰੂਪੀ ਧਨ ਸੱਚਾ ਹੈ ਤੇ ਉਹ ਹੀ ਸੱਚੇ ਸ਼ਾਹੂਕਾਰ ਹਨ,
ਹਰ ਹਰ ਪੂੰਜੀ ਨਾਮ ਬਿਸਾਹਾ।
ਜਿਨ੍ਹਾਂ ਨੇ ਹਰ ਹਰ ਪਰਮੇਸ਼ਰ ਦੇ ਨਾਮ ਦੀ ਪੂੰਜੀ ਸਰਧਾ ਕਰਕੇ ਸਤਿਗੁਰਾਂ ਦੇ ਪਾਸੋਂ ਨਾਮ ਨੂੰ ਖਰੀਦਣਾ ਕੀਤਾ, ਤਨ ਮਨ ਧਨ ਦੇ ਕੇ, ਪੂੰਜੀ ਦੇ ਕਰਕੇ।
ਧੀਰਜ ਜਸ ਸੋਭਾ ਤੇ ਬਨਿਆ,
ਉਹਨਾਂ ਦੇ ਅੰਦਰ ਧੀਰਜ ਹੈ। ਇਕਾਂਤ ਦੇਸ਼ ਵਿੱਚ ਵਿਸ਼ੇ ਪ੍ਰਾਪਤ ਹੋ ਜਾਣ ਤੇ ਮਨ ਨੂੰ ਕੋਈ ਚਿੰਤਾ ਖਤਰਾ ਨਾ ਹੋਵੇ, ਫੇਰ ਵੀ ਧੀਰਜ ਰੱਖੇ, ਵਿਸ਼ਈ ਨਾ ਹੋਵੇ ਮਨ, ਐਸੀ ਧੀਰਜ ਹੋਣੀ ਜਿਹੜੀ ਹੈ। ਅਤੇ ਬਿਪਤਾ ਆ ਬਣੇ ਜੰਗ ਦੇ ਵਕਤ 'ਚ, ਔਕੜ ਆ ਬਣੇ, ਉਦੋਂ ਡੋਲ ਕੇ ਕਾਇਰ ਨਾ ਹੋ ਜਾਵੇ, ਸੂਰਮਾ ਬਣ ਕੇ ਕੁਰਬਾਨੀ ਕਰੇ। ਇਸ ਪ੍ਰਕਾਰ ਦੀ ਧੀਰਜ ਜਿਹੜੀ ਹੋਣੀ ਹੈ ਧੀਰਜ
ਜਸ
ਅਤੇ ਜਸ ਉਹਨਾਂ ਦਾ, ਧੀਰਜ ਵੀ ਉਹਨਾਂ ਦੀ ਹੈ।
ਸੋਭਾ ਤੇ ਬਨਿਆ।
ਇਸ ਲੋਕ 'ਚ ਜਸ ਤੇ ਸੋਭਾ ਪਰਲੋਕ 'ਚ ਉਹਨਾਂ ਦੀ ਬਣੀ ਹੈ, ਜਸ ਇਸ ਦੁਨੀਆ 'ਚ ਬਣਿਆ ਹੈ।
ਹਰ ਹਰ ਨਾਮ ਸਰਵਨ ਜਿਹ ਸੁਨਿਆ,
ਜਿਨ੍ਹਾਂ ਨੇ ਹਰੀ ਅਕਾਲ ਪੁਰਖ ਦਾ ਨਾਮ ਜੋ ਸਾਰਿਆਂ ਪਾਪਾਂ ਨੂੰ ਹਰਨ ਵਾਲਾ ਹੈ, ਹਰੀ ਹਰਤੀ ਪਾਪਾਂ ਦੀ ਦੁਸ਼ਟ ਚਿੱਤਰ ਦੀ ਸਮਰੱਥਾ, ਜਿਨ੍ਹਾਂ ਨੇ ਕੰਨਾਂ ਕਰਕੇ ਸਰਧਾ ਵਿਸ਼ਵਾਸ ਰੂਪੀ ਕੰਨਾਂ ਨਾਲ ਸੁਣਿਆ ਹੈ।
ਗੁਰਮੁਖ ਜਿਹ ਘਟ ਰਹੇ ਸਮਾਈ।
ਜਿਨ੍ਹਾਂ ਗੁਰਮੁਖਾਂ ਦੇ ਹਿਰਦੇ ਵਿੱਚ ਸੱਚੇ ਪਾਤਸ਼ਾਹ ਹਰ ਵਕਤ ਸਮਾਏ ਰਹਿੰਦੇ, ਵਿਆਪਕ ਰਹਿੰਦੇ, ਮਿਲੇ ਰਹਿੰਦੇ ਹਨ।
ਨਾਨਕ ਤੇ ਜਨ ਮਿਲੀ ਵਡਾਈ।
ਇਹ ਉਹਨਾਂ ਜਨਾਂ ਨੂੰ ਮਹਾਰਾਜ ਕਹਿੰਦੇ ਵਡਿਆਈ ਮਿਲੀ, ਉਹਨਾਂ ਦੀ ਧੀਰਜ ਹੈ, ਉਹਨਾਂ ਦਾ ਜਸ ਹੈ, ਲੋਕ ਪਰਲੋਕ ਸੋਭਾ ਹੈ, ਉਹਨਾਂ ਦੇ ਸਾਰੇ ਗੁਣ ਬਣੇ ਹੋਏ ਹਨ।
ਸ਼ਲੋਕ। ਨਾਨਕ ਨਾਮ ਨਾਮ ਜਪ ਜਪਿਆ,
ਸਤਿਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਨਾਨਕ ਜੋ ਅਨਕ ਰਹਿਤ ਪਰਮਾਤਮਾ ਜੋਈ, ਨਾਨਕ ਨਾਮ ਕਹਾਵੇ ਸੋਈ। ਜੋ ਰਹਿਤ ਰੂਪ ਪਰਮੇਸ਼ਰ ਅਨੇਕਤਾ ਤੋਂ ਰਹਿਤ ਹੈ, ਉਸ ਦਾ ਨਾਮ ਜੋ ਪ੍ਰਸਿੱਧ ਹੋਇਆ ਸਾਰੀ ਦੁਨੀਆ 'ਚ ਲੁਕਿਆ ਛਿਪਿਆ ਹੋਇਆ ਨਹੀਂ। ਜਿਨ੍ਹਾਂ ਪੁਰਖਾਂ ਨੇ ਉਸ ਅੰਮ੍ਰਿਤ ਨਾਮ ਨੂੰ ਪਰਮੇਸ਼ਰ ਨੂੰ ਜਪਣਾ ਕੀਤਾ ਹੈ।
ਅੰਤਰ ਬਾਹਰ ਰੰਗ।
ਅੰਦਰ ਵੀ ਨਾਮ ਨੂੰ ਜਪਿਆ ਹੈ ਤੇ ਬਾਹਰ ਬਾਣੀ ਕਰਕੇ ਵੀ ਜਪਿਆ, ਰੰਗ ਚੜ੍ਹ ਗਿਆ ਜਿਨ੍ਹਾਂ ਦੇ ਅੰਦਰ ਮਨ ਨੂੰ ਵੀ, ਬਾਹਰ ਸਰੀਰ ਦੇ ਅੰਦਰ ਵੀ ਨਾਮ ਦਾ ਰਸ ਚੜ੍ਹ ਗਿਆ ਹੈ, ਰੰਗ ਚੜ੍ਹ ਗਿਆ ਹੈ।
ਗੁਰ ਪੂਰੈ ਉਪਦੇਸਿਆ।
ਪੂਰਨ ਸਤਿਗੁਰਾਂ ਨੇ ਉਪਦੇਸ਼ ਬਖਸ਼ਿਆ ਹੈ ਉਹਨਾਂ ਦੇ ਤਾਈਂ।
ਨਰਕ ਨਾਹਿ ਸਾਧ ਸੰਗ।
ਫਿਰ ਉਹਨਾਂ ਪੁਰਖਾਂ ਨੂੰ ਨਰਕ 'ਚ ਨਹੀਂ ਪੈਣਾ ਪਵੇਗਾ ਸਾਧ ਸੰਗਤ ਕਰਨ ਵਾਲਿਆਂ ਦੇ ਤਾਈਂ।
ਪੌੜੀ ਨੰਨਾ ਨਰਕ ਪਰਹਿ ਤੇ ਨਾਹੀ।
ਨੰਨੇ ਅੱਖਰ ਦੁਆਰਾ ਗਰੀਬ ਨਵਾਜ ਫਰਮਾਉਂਦੇ, ਉਹ ਪੁਰਖ ਭਾਈ ਫੇਰ ਨਰਕ ਵਿੱਚ ਨਹੀਂ ਕਦੇ ਪੈਂਦੇ ਹਨ।
ਜਾ ਕੈ ਮਨ ਤਨ ਨਾਮ ਬਸਾਹੀ।
ਜਿਨ੍ਹਾਂ ਪੁਰਖਾਂ ਦੇ ਮਨ 'ਚ ਪਰਮੇਸ਼ਰ ਦਾ ਨਾਮ ਵਸ ਜਾਂਦਾ ਹੈ, ਤਨ ਵਿੱਚ ਵੀ ਨਾਮ ਰੋਮ ਰੋਮ 'ਚ Simran ਕਰਦੇ ਵਸ ਜਾਂਦਾ ਹੈ।
ਨਾਮ ਨਿਧਾਨ ਗੁਰਮੁਖ ਜੋ ਜਪਤੇ।
ਇਹ ਨਾਮ ਦਾ ਖਜ਼ਾਨਾ ਹੈ ਗੁਰਾਂ ਦੁਆਰਾ ਪ੍ਰਾਪਤ ਕਰਕੇ ਜਿਹੜੇ ਗੁਰਮੁਖ ਜਪਦੇ ਹਨ।
ਬਿਖ ਮਾਇਆ ਮਹਿ ਨਾ ਓਇ ਖਪਤੇ।
ਇਹ ਦੇਵ ਰੂਪ ਜ਼ਹਿਰ ਰੂਪ ਜਿਹੜੀ ਮਾਇਆ ਸਾਰਿਆਂ ਨੂੰ ਨਾਸ ਕਰਨ ਵਾਲੀ, ਇਹਦੇ ਵਿਸ਼ਿਆਂ ਦੇ ਵਿੱਚੋਂ ਨਹੀਂ ਖਪਦੇ, ਨਾਸ ਨਹੀਂ ਹੁੰਦੇ।
ਨੰਨਾ ਕਾਰ ਨਾ ਹੋਤਾ ਤਾ ਕਹੋ।
ਉਹਨਾਂ ਨੂੰ ਨੰਨਾ ਕਾਰਨ ਨਿਰਾਦਰੀ ਨਹੀਂ ਕੋਈ ਕਰ ਸਕਦਾ ਤੇ ਨੰਨਾ ਕਾਰ ਰੁਕਾਵਟ ਨਹੀਂ ਕੋਈ ਪਾ ਸਕਦਾ ਉਹਨਾਂ ਦੇ ਤਾਈਂ।
ਨਾਮ ਮੰਤਰ ਗੁਰ ਦੀਨੋ ਜਾ ਕਹੋ।
ਜਿਨ੍ਹਾਂ ਨੂੰ ਅੰਮ੍ਰਿਤ ਨਾਮ ਮੰਤਰ ਦੇ ਕੇ ਗੁਰਮੰਤਰ ਰੂਪ ਕਰਕੇ ਇਹ ਮੰਤਰ ਮਨ ਨੂੰ ਰੂਪੀ ਸੱਪ ਨੂੰ, ਵਿਸ਼ਾ ਰੂਪੀ ਇੰਦਰੀਆਂ ਰੂਪੀ ਸੱਪਾਂ ਨੂੰ ਕੀਲਣ ਵਾਸਤੇ ਜਿਨ੍ਹਾਂ ਨੂੰ ਇਹ ਨਾਮ ਰੂਪੀ ਮੰਤਰ ਗੁਰੂ ਸਾਹਿਬ ਨੇ ਦੇ ਦਿੱਤਾ, ਬਖਸ਼ਿਸ਼ ਕਰਤੀ ਹੈ।
ਨਿਧ ਨਿਧਾਨ ਹਰ ਅੰਮ੍ਰਿਤ ਪੂਰੇ।
ਉਹ ਭਾਈ ਨੌ ਨਿਧੀਆਂ ਦੇ ਨਿਧਾਨ ਖਜ਼ਾਨੇ ਬਣ ਗਏ ਹੈ। ਨਿਧੀਆਂ ਸਾਰੇ ਪਦਾਰਥ ਧਰਮ ਅਰਥ ਕਾਮ ਮੋਖ ਉਹਨਾਂ ਨੂੰ ਮਿਲ ਗਏ ਹੈ। ਨਿਧਾਨ ਪਰਮੇਸ਼ਰ ਦੇ ਨਾਮ ਦਾ ਖਜ਼ਾਨਾ ਮਿਲਿਆ ਹੈ। ਹਰੀ ਦੇ ਅੰਮ੍ਰਿਤ ਆਨੰਦ ਕਰਕੇ ਉਹ ਲਵਾ ਲਵ ਪੂਰੇ ਹਨ ਉਹਨਾਂ ਦੇ ਹਿਰਦੇ ਰੂਪੀ ਖਜ਼ਾਨੇ।
ਤਹ ਬਾਜੇ ਨਾਨਕ ਅਨਹਦ ਤੂਰੇ।
ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਵੱਜੇ ਆਉਂਦੇ ਐ ਅਨਹਦ ਹੱਦ ਤੋਂ ਰਹਿਤ ਇੱਕ ਰਾ ਸਤਨਾਮ ਸ੍ਰੀ ਵਾਹਿਗੁਰੂ ਬਾਜੇ ਤੂਰ ਸੀਗਰ ਹੀ ਵੱਜੇ ਆਉਂਦੇ, ਹਰ ਵਕਤ ਜਾਪ ਉਹਨਾਂ ਦੇ ਹੁੰਦਾ ਰਹਿੰਦਾ। ਇਹ ਹੱਦ ਤੋਂ ਰਹਿਤ ਜਾਪ ਹੁੰਦਾ ਹੈ। ਹੱਦ ਆ ਕਿਸੇ ਨੇ ਘੰਟਾ ਕਰਨਾ, ਪਾ ਘੰਟਾ ਕਰਨਾ, ਦੋ ਪਹਿਰ ਕਰਨਾ, ਤਿੰਨ ਪਹਿਰ ਕਰਨਾ, ਇੱਕ ਰਾਤ ਜਿੰਨਾ ਚਿਰ ਜ਼ਿੰਦਗੀ ਹੈ, ਹਰ ਵਕਤ ਅਜਪਾ ਜਾਪ ਉਹਨਾਂ ਦੇ ਪ੍ਰਗਟ ਹੋਇਆ ਰਹਿੰਦਾ। ਐਸੇ ਹੱਦ ਤੋਂ ਰਹਿਤ ਤੂਰ ਸੀਗਰੀ ਮਹਾਰਾਜ ਦੇ ਨਾਮ ਦੇ ਬਾਜੇ ਵੱਜੇ ਆਉਂਦੇ ਹਨ।